ਟਰੈਕਟਰ ਆਪਣੇ ਕੋਲੇ ਹੋਣਗੇ 15 ਤੋਂ 18 ਤੱਕ ਵੀਰੇ।
15 ਤੋਂ 18।
ਪੰਜ ਟਰੈਕਟਰ ਅੱਜ ਆਪਾਂ ਇਦੋਂ ਪਹਿਲਾਂ ਵੇਚਤੇ।
ਠੀਕ, ਅੱਜ ਲਾਈ ਮਿੱਤਰੋ, ਅੱਜ ਪੰਜ ਹੈ?
ਅੱਜ। ਆਹ ਟਰੈਕਟਰ ਪੰਜਵਾਂ ਵੇਚਿਆ। ਆਹ ਟਰੈਕਟਰ ਪੰਜਵਾਂ ਵੇਚਿਆ।
ਆ ਵੇਚਤਾ 54।
ਇਹਦਾ ਵੀ ਸੌਦਾ ਚੱਲੀ।
ਆ 54 5 ਦਾ
ਸੌਦਾ ਚੱਲੀ ਜਾਂਦਾ, ਉਹ ਬਾਈ ਖੜੇ ਆ।
ਉਹ ਬਾਈ ਖੜੇ ਨੇ ਪੁਲ ਦੇ ਨਾਲ, ਉਧਰ ਮਾੜਾ ਕੈਮਰਾ ਘੁਮਾ ਦੇ ਜੇ। ਤੇ ਬਾਕੀ ਤੁਸੀਂ ਇੱਥੇ ਆ ਕੇ ਚੈੱਕ ਕਰ ਲਿਓ, ਟਰੈਕਟਰ ਵੀਰਾਂ ਕੋਲੇ ਜਮਾ ਨਵੇਂ ਹੁੰਦੇ ਆ।
ਜਮਾ ਨਵੇਂ ਆ।
ਤੇ ਆ ਗੱਲ ਕਰੀਏ ਇੱਧਰ 9500 ਖੜਾ ਮੈਸੀ, ਇਹ ਕਿਹੜਾ ਮਾਡਲ ਆ?
ਇਹ 2018 ਮਾਡਲ ਆ ਵੀਰੇ।
ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ, ਨਾਲ ਦੀ ਟਾਇਰ ਨੇ ਇਹਦੇ।
ਹਾਂ, ਟਾਇਰ ਨਾਲ ਦੇ ਨੇ।
75 80 ਪੈਸੇ ਆ, ਪੰਜਾਬ ਦਾ ਨੰਬਰ ਹੈ। ਪਹਿਲੀ ਗੱਲ ਆ, ਆਪਣੇ ਕੋਲ ਸਾਰੇ ਪੰਜਾਬ ਨੰਬਰ ਹੋਣਗੇ, ਕੋਈ ਹਰਿਆਣਾ ਨੰਬਰ ਨਹੀਂ।
ਠੀਕ ਆ। ਪੰਜਾਬ ਨੰਬਰ ਨੇ। ਇੱਕ ਗੱਲ ਹੋਰ ਦੇਖੀ ਵੀ ਟਰੈਕਟਰ ਜਮਾ ਓਰੀਜਨਲ ਲੈਣਾ ਜਿਹਨੂੰ
ਜਿੰਨੀ ਚੀਜ਼ ਕਹਾਂਗੇ ਬਾਈ, ਕਹਿ ਕੇ ਸੱਦਾਂਗੇ, ਕਹਿ ਕੇ ਦੇਵਾਂਗੇ। ਅਗਲਾ ਫੋਨ ਕਰ ਲਿਆ, ਆਪਾਂ ਸਾਰੀ ਕੰਡੀਸ਼ਨ ਦੱਸ ਦਾਂਗੇ।
ਵੀ ਇਹ ਨਹੀਂ ਹੋਊਗਾ ਵੀ ਇੱਥੇ ਫੋਨ ਤੇ ਕੁਝ ਹੋਰ ਆ ਤਾਂ ਇੱਥੇ ਹੋਰ ਆ।
ਹਾਂ, ਉਹ ਗੱਲ ਨਹੀਂ।
ਜਿਹੜਾ ਕੁਝ ਹੈਗਾ ਤਾਂ ਸਾਹਮਣੇ ਠੀਕ ਆ, ਜਿਵੇਂ ਅਸੈਸਰੀ ਵਗੈਰਾ ਲੱਗੀ ਆ ਉਵੇਂ ਜੁਕਰੀ ਆ।
ਸਾਹਮਣੇ ਹੋ ਚੀਜ਼। ਨਾਲ ਇਹਦੇ, ਹਾਂ ਵੀਰੇ, ਕੁਝ ਲਾਉਣਾ ਨਹੀਂ ਆਪਾਂ, ਕੁਝ ਲਾਉਣਾ ਨਹੀਂ।
ਤੇ ਇਹ 18 ਮਾਡਲ ਆ, ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ 5.25 ਲੱਖ ਰੁਪਈਆ ਬਾਈ।
5.25 ਲੱਖ ਰੁਪਈਆ।
ਹਾਂ।
ਠੀਕ ਆ, ਤੇ ਬਾਕੀ ਮੌਕੇ ਤੇ ਹੋ ਜੂ ਰੇਟ ਦਾ?
ਸੌਦਾ ਤਾਂ ਮੌਕੇ
ਸੌਦੇ ਤੇ ਹੋ ਜੂਗਾ। ਤੇ ਮਿੱਤਰੋ, ਨੰਬਰ ਆਪਾਂ ਟਾਈਟਲ ਦੇ ਉੱਤੇ ਦੇਵਾਂਗੇ, ਬਾਕੀ ਉਹ ਸਾਹਮਣੇ ਲਿਖਿਆ ਦਿਖਾ ਦੇ ਕਰਾ ਬੈਨਰ ਤਾਂ, ਹਾਂ, ਉਹਤੇ ਤੁਸੀਂ ਨੰਬਰ ਲਾ ਲਿਓ। ਤੇ ਆਹ 54 5 ਦਾ ਤਾਂ ਸੌਦਾ ਹੀ ਹੋ ਗਿਆ।
ਇਹਦਾ ਸੌਦਾ ਹੋ ਗਿਆ, 2022 ਮਾਡਲ ਹੈ, 11 ਲੱਖ ਤੇ 5000 ਦਾ ਸੌਦਾ ਇਹਦਾ ਹੋ ਗਿਆ ਬਾਈ।
ਇਹ 22 11 5 ਦਾ।
ਹਾਂ।
ਵਿਕ ਗਿਆ ਇਹ?
ਹਾਂ।
ਠੀਕ ਹੈ ਮਿੱਤਰੋ, ਇਹ ਵਿਕ ਗਿਆ, ਉਹ ਬਾਈ ਬੈਠੇ ਨੇ। ਤੇ ਇੱਧਰ 45 ਦਾ ਸੋਨਾਲੀਕਾ ਖੜਾ ਹੈਗਾ, 14 ਮਾਡਲ।
ਇਹ 2014 ਮਾਡਲ ਆ ਬਾਈ।
ਠੀਕ ਹੈ।
ਟਾਇਰ ਇਹਦੇ ਨਾਲ ਦੀ ਨੇ।
ਇਹ ਇਹਦੇ ਨਾਲ ਦੇ ਨੇ।
ਹਾਂ, ਟੱਚਿੰਗ ਮਾੜਾ ਮੋਟਾ ਹੈਗਾ ਇਹ, ਆਪਾਂ ਜਿਹੜੀ ਗੱਲ ਕਹਿ ਕੇ ਦੇਵਾਂਗੇ ਬੰਦੇ ਨੂੰ।
ਠੀਕ ਹੈ, ਮਾੜਾ ਮੋਟਾ ਰੰਗ ਇਹ ਤਾਂ ਹੋਈ ਜਾਂਦਾ, ਜਿਵੇਂ ਹਿੱਸੇ ਵਗੈਰੇ ਤੇ ਹੋ ਗਿਆ ਨਾ।
ਮਾੜਾ ਮੋਟਾ ਤਾਂ
ਟਰੈਕਟਰ ਸਾਫ ਪਿਆ ਇਹ ਵੀ ਕੰਡੀਸ਼ਨ ਮਗੋ, ਟਾਇਰ ਮਿੱਤਰੋ ਨਾਲ ਦੇ ਨੇ ਇਹਦੇ।
ਹਾਂ, 3 ਲੱਖ ਤੇ ਇਹਦੀ 15,000 ਰੁਪਇਆ ਡਿਮਾਂਡ ਆ, ਬਾਕੀ
3.15 ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂ।
ਠੀਕ ਆ, ਤੇ ਇੱਧਰ ਗਾਹਾਂ ਸੋਨਾਲੀਕਾ
ਇਹ ਅੱਗੇ 35 ਦਾ ਸੋਨਾਲੀਕਾ 2007 ਮਾਡਲ।
ਠੀਕ ਆ।
ਟਰੈਕਟਰ ਇਹ ਤਕਰੀਬਨ ਸਾਰਾ ਓਰੀਜਨਲ, ਮਗਰਾੜਾਂ ਦੀ ਮਾੜੀ ਮੋਟੀ ਟੱਚਿੰਗ ਹੈਗੀ ਆ।
ਠੀਕ ਆ, ਉਹ ਚੱਲ ਮਾੜਾ ਮੋਟਾ ਚੱਲ
ਮਗਰਲੇ ਟਾਇਰ ਦੀ 85 90 ਪੈਸੇ ਆ, ਮੂਹਰਲੇ ਅੱਧੇ ਕੁ ਟਾਇਰ ਨੇ।
ਅੱਧੇ ਕੁ ਨੇ। ਤੇ ਇਹਦੀ
ਇੰਜਣ ਗੇਅਰ ਦਾ ਜਮਾ ਸਹੀ ਆ। ਇਹ 2,40,000 ਰੁਪਇਆ ਡਿਮਾਂਡ।
2 ਲੱਖ 40, ਇਹਦਾ ਵੀ ਮੌਕੇ ਤੇ ਹੋ ਜਾਊਗਾ। ਤੇ ਇੱਧਰ ਦਾ?
ਇਹ 54 5 ਹੈਗਾ, 2019 ਮਾਡਲ।
ਠੀਕ ਆ।
ਫੁੱਲ ਟੌਪ ਮਾਡਲ ਆ, ਹਿੱਸਾ ਖੁੱਲਦਾ, ਡਿਸਟ੍ਰੀਬਿਊਟਰ, ਐਡਜਸਟੇਬਲ ਸਟੀਅਰਿੰਗ ਆ, ਡੈਕ ਵਗੈਰਾ ਨਾਲ ਇਹਦਾ।
ਨਾਲ ਐਵੇਂ ਜੋ ਜਿਵੇਂ ਆਉਂਦਾ ਉਵੇਂ ਦੇ ਦੇਣਾ, ਕੋਈ ਚੀਜ਼ ਲਿਆਉਂਦੇ ਨਹੀਂ, ਲਾ ਆਪ ਸਕਦੇ ਹੋ।
ਐਂ ਦੇਣਾ, ਆਪਾਂ ਕੁਛ ਇਹਦੀ ਡਿਮਾਂਡ 7.5 ਲੱਖ ਰੁਪਈਆ, ਬਾਕੀ ਰੇਟ ਮੌਕੇ ਤੇ ਆ।
ਬਾਕੀ ਮੌਕੇ ਤੇ ਹੋ ਜਾਊਗਾ। ਤੇ ਬਾਕੀ ਸੌਦਾ ਵੀ ਚੱਲੀ ਜਾਂਦਾ ਨਾ,
ਸੌਦਾ ਚੱਲੀ ਜਾਂਦਾ, ਬਾਈ ਖੜੇ ਆ, ਹਾਂ।
ਤੇ ਮਿੱਤਰੋ, ਨੰਬਰ ਹੋਊਗਾ, ਤੁਸੀਂ ਪੁੱਛ ਰਹੇ ਹੋ ਨਾ ਫੋਨ ਲਾ ਕੇ। ਤੇ ਆ ਮਿੱਤਰੋ ਅੰਦਰ ਖੜੇ ਨੇ, ਅੱਜ ਤੁਹਾਨੂੰ ਦਿਖਾਉਣਾ ਇੱਧਰ। ਤੇ ਇੱਧਰ ਖੜਾ 41, ਇਹ ਕਿਹੜਾ ਮਾਡਲ ਆ ਜੀ?
ਇਹ 2013 ਮਾਡਲ ਆ ਵੀਰੇ।
13 ਮਾਡਲ ਆ, ਠੀਕ ਆ।
ਸਾਈਡ ਗੇਅਰ ਚ ਆ, ਪਾਵਰ ਸਟੀਅਰਿੰਗ ਚ ਆ।
ਠੀਕ ਆ।
ਟਾਇਰ ਇਹਦੇ 75 80 ਪੈਸੇ ਆ, ਟਰੈਕਟਰ ਸਾਰਾ ਓਰੀਜਨਲ ਹੈ ਵੀ।
ਜਮਾ ਓਰੀਜਨਲ ਪਿਆ ਇਹ ਵੀ।
ਹਾਂ।
ਇਹਦਾ ਮਤਲਬ ਚੱਲੀ ਵਾਹੀ ਦੇ ਮਾੜਾ ਮੋਟਾ।
ਹਾਂ, ਡਬਲ ਕਲੱਚ ਹੈਗਾ।
ਠੀਕ ਆ।
ਜਿਵੇਂ ਆਲੂ ਉਲੂ ਉਹਨਾਂ ਲਈ ਵਧੀਆ ਫਾਇਦੇਮੰਦ ਟਰੈਕਟਰ ਇਹਦੀ ਡਿਮਾਂਡ ਆ 3,80,000 ਰੁਪਏ ਵੀਰੇ।
ਆਲੂ ਵਾਲੇ ਕੋਲ ਚੱਲਿਆ ਮਾੜਾ ਮੋਟਾ। 3,80,000।
ਹਾਂ।
ਵੀ ਕਿਸੇ ਦਾ ਰੇਟ ਫਿਕਸ ਨਹੀਂ, ਮੌਕੇ ਤੇ ਹੋ ਜਾਊਗਾ।
ਰੇਟ ਮੌਕੇ ਤੇ ਆ।
ਠੀਕ ਆ, ਤੇ ਇੱਧਰ ਗਾਹਾਂ ਖੜਾ 53 10।
ਅੱਗੇ ਆ ਗਿਆ 2053 10।
ਹਰਿਆਣੇ ਵਾਲੇ ਕਹਿੰਦੇ 53 10 ਚਾਹੀਏ।
ਇਹ 2016 ਮਾਡਲ ਆ ਜੀ।
ਠੀਕ ਹੈ ਜੀ।
ਇਹ ਪਾਵਰ ਸਟੀਅਰਿੰਗ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਹੈ, ਡਬਲ ਪੀਟੀਓ ਹੈ, ਟਾਇਰ ਇਹਦੇ ਨਵੇਂ ਨੇ।
ਡਬਲ ਪੀਟੀਓ ਚ।
90 ਪੈਸੇ ਟਾਇਰ ਹੈ।
90 ਪੈਸੇ ਟਾਇਰ ਨਾਲ ਦੀ ਨੇ ਟਾਇਰ?
ਨਹੀਂ, ਟਾਇਰ ਦੁਬਾਰੇ ਆਪਾਂ ਹੀ ਪਾਇਆ, ਨਾਲ ਦੇ ਟਾਇਰ ਅੱਧੇ ਕੁ ਸੀਗੇ, ਆਪਾਂ ਹੀ ਵਧਾਏ ਨੇ।
ਠੀਕ ਆ, ਠੀਕ ਆ। ਰੇਟ ਇਹਦਾ?
ਰੇਟ ਇਹਦਾ ਆਪਾਂ 5,75,000 ਰੁਪਏ ਮੰਗਦੇ ਆ ਵੀਰੇ।
575। ਠੀਕ ਆ।
ਹਾਂ, ਪਹਿਲੀ ਪਾਰਟੀ ਦਾ, ਪੰਜਾਬ ਨੰਬਰ
ਇੱਧਰ ਪੰਜਾਬ ਨੰਬਰ, ਮਤਲਬ ਕਿ ਸਾਰੀ ਫਸਟ ਪਾਰਟੀ ਹੋਣਗੇ।
ਸਾਰੇ ਪੰਜਾਬ ਹੀ ਨੇ, ਕੋਈ ਸੈਕੰਡ ਵੀ ਆ ਜਾਂ ਬਸ ਹਾਂ ਇਹੀ ਆ ਸੈਕੰਡ ਜਾਂ ਫਸਟ ਬਸ।
ਹਾਂ, ਸੈਕੰਡ ਵਾਰ ਜਾਂ ਫਸਟ ਓਨਰ ਹੀ ਨੇ। ਤੇ ਆਹ ਅਰਜਨ?
ਇਹ 2021 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਟਰੈਕਟਰ ਤਕਰੀਬਨ ਸਾਰਾ ਓਰੀਜਨਲ ਆ ਤੇ ਇਹਦੀ ਡਿਮਾਂਡ ਹੈਗੀ ਆ ਜੀ 6,65,000 ਰੁਪਿਆ।
ਓਕੇ। 6,65,000 ਲੈ ਮਿੱਤਰੋ, ਅਰਜਨ ਵਾਲੇ ਗੌਰ ਕਰ ਲਿਓ।
ਸੈਂਟਰ ਗੇਅਰ ਆ, ਡਿਸਟ੍ਰੀਬਿਊਟਰ, ਟੌਪ ਮਾਡਲ ਆ।
ਟੌਪ ਮਾਡਲ ਆ ਜਮਾਂ।
ਹਾਂ,
ਠੀਕ ਆ। ਤੇ ਇਧਰ 3730 ਖੜਾ ਇੱਕ ਪਲੱਸ।
ਇਹ ਛੋਟਾ ਟਰੈਕਟਰ ਮਤਲਬ ਆ ਗਿਆ ਥੋੜੇ ਪੈਸਿਆਂ ਵਾਲਾ, ਸੇਮ ਮਾਡਲ, ਸਿੰਪਲ ਸਟੀਅਰਿੰਗ ਦੇ ਵਿੱਚ ਆ।
ਠੀਕ ਹੈ, ਠੀਕ ਹੈ। ਓਕੇ।
3,15,000 ਰੁਪਏ ਡਿਮਾਂਡ ਹੈ ਇਹਦੀ।
ਠੀਕ ਆ। ਮੰਨ ਲਓ ਥੋੜੀ ਮੋਟੀ ਖੇਤੀਬਾੜੀ ਵਾਲੇ ਨੂੰ ਚਾਹੀਦਾ, ਛੋਟੇ ਜ਼ਿਮੀਦਾਰ ਨੂੰ 3130 ਭਾਲਦਾ ਹੁੰਦਾ ਤਾਂ ਵਧੀਆ ਟਰੈਕਟਰ ਹੈਗਾ ਸੇਮ ਮਾਡਲ 'ਚ।
ਹਾਂ, ਥੋੜਾ ਚੱਲੀ ਜਾਂਦਾ। ਹਾਂ,
ਠੀਕ ਹੈ। ਲੈ ਮਿੱਤਰੋ, ਗਾਹਾਂ ਸੋਨਾਲੀਕਾ RX 750।
ਅੱਗੇ ਆ ਗਿਆ ਜੀ ਇਹ 2000 ਆਪਣੇ ਕੋਲੇ ਆ ਗਿਆ ਜੀ 20 ਮਾਡਲ ਟਰੈਕਟਰ।
ਇਹ 20 ਮਾਡਲ ਹੈਗਾ।
ਇਹ ਵੀ ਸਾਰਾ ਓਰੀਜਨਲ, ਨਾਲ ਦੇ ਟਾਇਰ ਆ 85 ਪੈਸੇ।
ਠੀਕ ਹੈ।
ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਦਾ, 5,45,000 ਰੁਪਏ ਦੀ ਡਿਮਾਂਡ ਹੈ।
ਓਕੇ।
ਸਿਕੰਦਰ ਮਾਡਲ ਹੈ,
ਠੀਕ ਹੈ, ਸਿਕੰਦਰ ਆ। ਤੇ ਆਹ ਗਾਹਾਂ ਇੱਧਰ ਇੱਕ ਹਾਰ ਪਾਏ ਵਾਲਾ ਵੀ ਖੜਾ ਜਮਾ ਨਵਾਂ ਜਿਹਾ, ਤੇ ਉਦੋਂ ਪਹਿਲਾਂ ਆਹ ਦਿਖਾ ਦਈਏ ਨਾ।
ਉਹ ਵੀ ਦਿਖਾਵਾਂਗੇ ਜੀ। ਇਹ ਆ ਗਿਆ ਆਪਣੇ ਕੋਲੇ 13 ਮਾਡਲ 855, ਕਿਰਲੋਸਕਰ ਦਾ ਇਹਦਾ ਇੰਜਣ ਹੈ।
ਠੀਕ ਆ। ਲੈ ਨੰਬਰ ਵੀ ਬੜਾ VIP ਹੈ,
ਨੰਬਰ ਵਧੀਆ 55 555।
555।
ਰੇਡੀਅਲ ਟਾਇਰ ਨਵੇਂ ਨੇ ਮਗਰਲੇ, ਮੂਹਰਲੇ ਟਾਇਰ ਨਾਲ ਦੇ 70 75 ਪੈਸੇ।
ਠੀਕ ਆ। ਆ ਮਗਰਲੇ ਰੇੜੀ ਵਾਲਾ 100 ਕੀ ਰੱਖਿਆ ਲੱਗਦਾ ਨਾ ਕਿਸੇ ਬੰਦੇ ਨੇ।
ਹਾਂ ਜੀ ਹਾਂ।
ਤੇ ਇਹਦਾ ਰੇਟ ਕੀ ਹੈਗਾ?
ਇਹਦਾ ਰੇਟ ਹੈਗਾ ਜੀ 5,98,000 ਰੁਪਿਆ।
5 ਲੱਖ, ਕਿਰਲੋਸਕਰ ਦੇ ਇੰਜਨ ਚ।
ਕਿਰਲੋਸਕਰ ਦੇ ਸਾਰਾ ਟਰੈਕਟਰ ਓਰੀਜਨਲ ਹੈ ਇਹ ਵੀ।
ਠੀਕ ਆ। ਮਾਡਲ ਕਿਹੜਾ ਦੱਸਿਆ ਜੀ?
ਮਾਡਲ 13, 2013।
13 ਮਾਡਲ ਆ। ਇਹ 13 14 ਤੱਕ ਹੀ ਆਇਆ ਕਿਰਲੋਸਕਰ ਨਾ।
ਹਾਂ, 14 ਦੇ ਲਾਸਟ 'ਚ ਆਇਆ ਬਸ।
ਵਿੱਤ ਵੀਰ ਮੰਗਦੇ ਬਹੁਤ ਆ ਵੀ ਸਾਨੂੰ ਕਿਰਲੋਸਕਰ ਹੀ ਚਾਹੀਦਾਗਾ।
ਹਾਂ ਹਾਂ ਜੀ ਹਾਂ, ਆਪਣੇ ਕੋਲੇ ਅਵੇਲੇਬਲ ਖੜਾ ਹੈਗਾ।
ਠੀਕ ਆ। ਆਵਾਜ਼ ਊਜ ਦਾ ਇਹਦੇ ਦੂਜੇ ਨਾਲ ਫਰਕ ਆ ਯਾਰ?
ਥੋੜਾ ਜਿਹਾ ਫਰਕ ਰਹਿੰਦਾ ਇਹਦਾ, ਤਾਂਹੀਓ ਲੋਕ ਪਸੰਦ ਕਰਦੇ ਆ ਜੀ, ਖਰਚਾ ਘੱਟ ਇਹਦਾ।
ਫਰਕ ਤਾਂ ਹੈਗਾਗਾ ਦੂਜੇ ਨਾਲੋਂ, ਜਿਵੇਂ ਆਹ ਖੜੇ ਨੇ। ਤੇ ਇਧਰ ਆ ਜਮਾ ਨਵਾਂ ਹੀ ਖੜਾ ਹਾਰ ਪਾਈ।
ਇਹ ਹੈਗਾ ਜੀ 2022 ਮਾਡਲ, 3 ਸਪੀਡ ਦੇ ਵਿੱਚ, ਸਾਈਡ ਗੇਅਰ।
ਠੀਕ ਆ, ਸਾਈਡ ਗੇਅਰ ਵਾਲਾ ਆ ਗਿਆ।
ਇਹਦੀ 7,80,000 ਰੁਪਏ ਡਿਮਾਂਡ ਆ ਵੀਰੇ।
ਠੀਕ ਆ। 780।
ਹਾਂਜੀ, ਨੰਬਰ ਤਾਂ ਆਪਣੇ ਕੋਲੇ ਹਰਿਆਣਾ ਹੀ ਨਹੀਂ ਕੋਈ ਬਾਈ, ਸਾਰੇ ਪੰਜਾਬ ਨੇ, ਪਹਿਲੀ ਪਾਰਟੀ ਦੇ ਸਾਰੇ ਪੰਜਾਬ।
ਠੀਕ ਆ। ਇਹ ਵੀ ਪੰਜਾਬ ਨੰਬਰ ਆ ਕਿਵੇਂ ਆ? ਠੀਕ ਆ, ਸਾਰੇ ਪੰਜਾਬ ਨੇ। ਠੀਕ ਆ। ਲੈ ਮਿੱਤਰੋ, ਇਹਦਾ ਪੱਕਾ ਨੋਟ ਕਰ ਲਓ ਵੀ ਸਾਰੇ ਪੰਜਾਬ ਨੰਬਰ ਆ। ਇੱਧਰ ਆ ਖੜਾਗਾ ਸਮਾਰਟ ਹੈ, ਝੋਟਾ ਸਮਾਰਟ 9500।
ਹਾਂ, ਇਹ ਝੋਟਾ ਟਰੈਕਟਰ ਆ ਗਿਆ ਜੀ। ਹਾਂ, 2021 ਮਾਡਲ ਆ ਜੀ ਇਹ, 4 ਸਪੀਡਾਂ ਦੇ ਵਿੱਚ ਹੈ।
ਠੀਕ ਆ। ਓਕੇ।
ਜਦੋਂ ਦਾ ਟਰੈਕਟਰ ਲਿਆ ਬੰਦਿਆਂ ਨੇ, ਉਹਦੀ ਰੇਡੀਅਲ ਟਾਇਰ ਨਾਲ ਦੇ ਨਵੇਂ ਪਾਤੇ ਸੀ, 90 95 ਪੈਸੇ ਟਾਇਰ ਆ, ਡੈਕ ਸਾਤਰੀ ਨਾਲ ਹੈ, ਸਾਰਾ ਸਿਸਟਮ ਨਾਲ ਆ, ਕੁਛ ਲਾਉਣਾ ਨਹੀਂ ਆਪਾਂ।
ਠੀਕ ਆ। ਟਾਇਰ ਨਾਲ ਦਿਓ, ਡੈਕ ਸਾਤਰੀ ਸਾਰਾ ਕੁਝ ਐਵੇਂ ਚੁੱਕਰੀ ਦੇਣਾਗਾ। ਠੀਕ ਆ।
ਇਹਦੀ 6,80,000 ਰੁਪਇਆ ਡਿਮਾਂਡ ਹੈ।
6,80,000। ਬਾਕੀ ਮੈਨੂੰ ਲੱਗਦਾ ਘੱਟੋ ਘੱਟ 50-60 ਹਜ਼ਾਰ ਰੁਪਏ ਦਾ ਸਮਾਨ ਹੀ ਲੱਗਿਆ ਹੈਗਾ ਹਨਾ ਟਰੈਕਟਰ ਤੇ।
ਚਾਰ ਉਹ ਸਮਾਨ ਹੈਗਾ ਵੀਰੇ। ਹਾਂ, ਆਪਾਂ ਲਾਉਣਾ ਕੁਛ ਨਹੀਂ ਇਹ ਤੋਂ।
ਲਾਉਣਾ ਕੁਛ ਨਹੀਂ ਮਿੱਤਰੋ, ਐਵੇਂ ਜੁਕਰਾ।
ਇੰਜਨ ਗੇਅਰ ਦਾ ਵਧੀਆ ਹੈਗਾ, ਸਾਰਾ ਟਰੈਕਟਰ ਓਰੀਜਨਲ ਹੈ।
ਠੀਕ ਹੈ। ਓਕੇ। ਲੈ ਮਿੱਤਰੋ, ਇੱਥੇ ਆ ਕੇ ਤੁਸੀਂ ਚੈੱਕ ਕਰ ਲਿਓ ਨਾ, ਤਸੱਲੀ ਬਖਸ਼ ਕੰਮ ਆ ਵੀਰਾਂ ਦਾ।
ਹਾਂ,
ਤੇ ਇਧਰਲੀ ਸਾਈਡ ਖੜਾ ਫੇਰ ਸੋਨਾਲੀਕਾ 750 DC ਸੋਜਾ।
ਇਹ ਆ ਗਿਆ ਜੀ 2019 ਮਾਡਲ, 3 ਸਪੀਡ ਦੇ ਵਿੱਚ, ਪੰਜਾਬ ਦਾ ਨੰਬਰ ਆ, ਨਾਲ ਦੇ ਟਾਇਰ 80 85 ਪੈਸੇ।
ਠੀਕ ਹੈ। ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਜੀ 5.5 ਲੱਖ ਰੁਪਈਆ। ਚੇਂਜਰ ਗੇਅਰ ਦੇ ਵਿੱਚ ਆ ਇਹ।
5.5 ਲੱਖ ਰੁਪਏ, ਚੇਂਜਰ ਚ ਆ ਗਿਆ ਇਹ।
ਹਾਂਜੀ,
ਠੀਕ ਆ।
ਤੇ ਉਸ ਤੋਂ ਬਾਅਦ ਫੇਰ ਅਰਜਨ ਆ ਗਿਆ 605।
ਅੱਗੇ ਆ ਗਿਆ ਜੀ ਆਪਣੇ ਕੋਲ ਇਹ 2011 ਮਾਡਲ, ਸਾਈਡ ਗੇਅਰ ਦੇ ਵਿੱਚ।
ਠੀਕ ਹੈ।
ਟਾਇਰ ਇਹਦੇ 75 80 ਪੈਸੇ ਆ, ਟਰੈਕਟਰ ਇਹ ਵੀ ਸਾਰਾ ਓਰੀਜਨਲ ਹੀ ਹੈ ਤਕਰੀਬਨ।
ਤੇ ਮੈਂ ਮੁੱਕਦੀ ਗੱਲ ਤੇ ਇਹ ਆ ਵੀ ਟਰੈਕਟਰ ਜਮਾ ਓਕੇ, ਜਮਾ ਨਵੇਂ ਨਵੇਂ ਖੜੇ ਨੇ।
ਹਾਂ, ਜਿੰਨੀ ਚੀਜ਼ ਕਹਿਤੀ ਉਨੀ ਕਹਿ ਕੇ ਸੱਦਾਂਗੇ ਵੀਰੇ।
ਠੀਕ ਆ।
ਇਹਦੀ ਡਿਮਾਂਡ ਆ 3,90,000 ਰੁਪਈਆ।
3,90,000।
ਹਾਂਜੀ।
ਤੇ ਇੱਕ ਇਧਰ ਪਿੱਛੇ ਖੜਾ 60 ਫਾਰਮ ਟਰੈਕ 6055।
ਇਹ 60 55 ਜੀ, ਝੋਟੇ ਗੇਅਰ ਵਾਲਾ।
ਠੀਕ ਆ, ਇਹ ਝੋਟਾ ਟਰੈਕਟਰ ਆ ਗਿਆ ਜਮਾ।
ਹਾਂਜੀ, ਇਹ 2021 ਮਾਡਲ ਹੈ।
21 ਮਾਡਲ। ਵੀਰਾਂ ਦੀ ਬਈ ਡਿਮਾਂਡ ਬਹੁਤ ਆ ਇਹ ਟਰੈਕਟਰ ਤੇ ਵਿੱਚ ਬੰਦਿਆਂ ਦੀ, ਵੀ ਕਹਿੰਦੇ ਸਾਨੂੰ ਫਾਰਮ ਟਰੈਕ 6055 ਹੀ ਚਾਹੀਦਾ, ਪਾਵਰ ਮੈਕਸ ਦੇ ਵਿੱਚ ਆ ਨਾ ਇਹ।
ਹਾਂਜੀ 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 ਹਾਂਜੀ।
ਇਹ ਇੱਕ ਸੁਪਰ ਮੈਕਸ ਆਉਂਦਾ, ਇੱਕ ਪਾਵਰ ਹੈ ਨਾ।
ਪਾਵਰ ਮੈਕਸ ਇਹ 60 ਹਾਰਸ ਪਾਵਰ ਚ ਆ ਜੀ, ਉਹ 55 ਪਾਵਰ ਚ ਆਉਂਦਾ।
ਠੀਕ ਆ, ਉਹ 55 ਦਾ, ਇਹ 60 ਦਾ ਹੈਗਾ।
ਹਾਂਜੀ।
ਠੀਕ ਆ, ਤੇ ਇਹ 21 ਮਾਡਲ ਹੈਗਾ, ਡਿਮਾਂਡ ਵਗੈਰਾ?
ਡਿਮਾਂਡ ਇਹਦੀ ਹੈਗੀ ਹੈ ਵੀਰੇ ਯਾਰ 7.25 ਲੱਖ ਰੁਪਈਆ ਡਿਮਾਂਡ ਆ ਜੀ ਇਹਦੀ।
ਠੀਕ ਹੈ, 7.25 ਲੱਖ ਰੁਪਈਆ।
ਹਾਂਜੀ।
ਮਤਲਬ ਝੋਟੇ ਗੇਅਰ ਵਾਲਾ ਟਰੈਕਟਰ ਹੈਗਾ T20 ਨਾ।
ਨਾਲ ਦੀ ਟਾਇਰ ਟੂਰ ਆ, ਟਰੈਕਟਰ ਓਰੀਜਨਲ ਹੈ ਵੀ ਸਾਰਾ।
ਠੀਕ, ਸਾਰਾ ਓਰੀਜਨਲ ਵਾਲਾ। ਇਹ ਕਿੰਨੇ ਕੁ ਘੰਟੇ ਚੱਲਿਆ ਹੋਊਗਾ?
ਹਾਂ, ਇਹ ਤਕਰੀਬਨ ਚੱਲਿਆ ਹੋਊ ਯਾਰ 1000 ਦੇ ਲਗਭਗ, 1200 ਘੰਟਾ ਚੱਲਿਆ ਹੋਇਆ ਵੀਰੇ।
1200 ਘੰਟਾ।
ਹਾਂ।
ਠੀਕ ਹੈ। ਲੈ ਮਿੱਤਰੋ, 1200 ਘੰਟਾ ਚੱਲਿਆ ਹੋਇਆ ਫਾਰਮ ਟਰੈਕ 6055। ਤੇ ਇੱਧਰ ਖੜਾ ਇੱਕ ਝੋਟਾ 969, ਇਹ CRD ਆ ਜਾਂਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਮੈਕੋ ਪੰਪ 'ਚ ਹੀ ਹੈ ਜੀ।
ਠੀਕ ਹੈ, ਮੈਕੋ ਪੰਪ ਜੀ ਹੈਗਾ।
ਇਹ 2022 ਮਾਡਲ ਹੈ।
ਠੀਕ ਹੈ।
ਨਾਲ ਦੀ ਟਾਇਰ ਟੂਰ ਇਹਦੇ ਵੀ ਵੇਟ ਵਗੈਰਾ ਲੱਗਿਆ, ਛਤਰੀ ਲੱਗੀ ਹੈ।
ਠੀਕ ਹੈ, ਅਸੈਸਰੀ ਵੀ ਜਿਵੇਂ ਆ ਉਵੇਂ ਜਿੱਕਰੀ ਦੇਣਾ।
ਹਾਂ, 4x4 ਦੇ ਵਿੱਚ ਹੈ ਇਹ ਜੀ।
ਠੀਕ ਹੈ, ਇਹ ਕਿਹੜਾ ਮਾਡਲ ਆ?
ਇਹਦੀ ਡਿਮਾਂਡ ਹੈਗੀ ਹੈ, ਇਹ ਹੈਗੀ ਆ ਜੀ 2022 ਮਾਡਲ।
ਠੀਕ ਹੈ, 22 ਮਾਡਲ ਆ ਤੇ ਡਿਮਾਂਡ ਇਹਦੀ?
ਡਿਮਾਂਡ ਇਹਦੀ 10,45,000 ਰੁਪਈਆ ਵੀਰੇ।
10,45,000 ਰੁਪਈਆ।
ਹਾਂਜੀ।
ਮਿੱਤਰੋ, ਝੋਟਾ ਟਰੈਕਟਰ ਹੈ ਇਹ ਵੀ ਜਮਾ।
ਟਰੈਕਟਰ ਬਾਕੀ ਕੁਛ ਆਪਣੇ ਹਜੇ ਬਰਨਾਲੇ ਖੜਿਆ, ਕੁਛ ਘਰੇ ਘੁਰੇ ਖੜੇ ਹੈਗੇ, ਕਿਉਂ ਇੱਥੇ ਖੜਦੇ ਨਹੀਂ ਟਰੈਕਟਰ, ਇੱਥੇ 20 22 ਟਰੈਕਟਰ ਲੱਗਦੇ।
ਠੀਕ ਆ, ਓਕੇ। ਇੱਕ ਨੰਬਰ ਬੋਲ ਦੇ ਵੀਡੀਓ ਦੇ ਵਿੱਚ ਬਈ, ਹਨਾ, ਵੀ ਕੰਟੈਕਟ ਕਰ ਸਕਦੇ।
ਨੰਬਰ ਆਪਣਾ ਹੈਗਾ ਵੀਰੇ 97817 14970।
ਠੀਕ ਹੈ। ਲੈ ਮਿੱਤਰੋ, ਨੰਬਰ ਤੇ ਕੰਟੈਕਟ ਕਰ ਲਓ, ਤੁਹਾਨੂੰ ਕੋਈ ਵੀ ਟਰੈਕਟਰ ਚਾਹੀਦਾ, ਕਿਰਾਏ ਲਈ ਚਾਹੀਦਾ, ਇੱਕ ਦਿਨ ਲਈ, 2 ਦਿਨਾਂ ਲਈ, ਮਹੀਨੇ ਲਈ ਚਾਹੀਦਾ, ਤੁਹਾਨੂੰ ਟਰੈਕਟਰ ਤੋਂ ਮਿਲ ਜੂ ਨਾ।
ਹਾਂ। ਹਾਂਜੀ ਵੀਰੇ।
ਤੇ ਲਵੇ ਕਿੰਨੀ ਕੁ ਦੂਰ ਤੱਕ ਇੱਥੋਂ ਦੇ ਦੋਗੇ ਤੁਸੀਂ ਕਿਰਾਏ ਵਾਲਾ ਟਰੈਕਟਰ?
ਕੋਈ ਕਿਰਾਏ ਵਾਲਾ ਕਿਤੋਂ ਮਰਜ਼ੀ ਆ ਜੇ ਯਾਰ, ਆਲ ਪੰਜਾਬ ਚੋਂ।
ਠੀਕ ਆ, ਬਾਕੀ ਲੋਨ ਵਗੈਰਾ, ਜਿਵੇਂ ਨਵਾਂ ਟਰੈਕਟਰ ਹੈਗਾ, ਨਵੇਂ ਟਰੈਕਟਰ ਲੋਨ ਵੀ ਹੋ ਜਾਊਗਾ
ਲੋਨ ਵੀ ਹੋ ਜਾਂਦਾ। ਲੋਨ ਮੰਨ ਲਓ ਵੀ 13 ਮਾਡਲ ਤੋਂ ਤਾਂ ਆਪਾਂ ਲੋਨ ਵੀ ਸਾਰਿਆਂ ਦੇ ਕਰਵਾ ਦਿੰਦੇ ਹਾਂ।
13 ਮਾਡਲ ਤੋਂ ਉੱਤੇ। ਲੈ ਮਿੱਤਰੋ, ਇਹ ਗੱਲ ਨੋਟ ਕਰ ਲਓ, ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦੇ ਨੇ, ਜਦੋਂ ਮਰਜ਼ੀ ਤੁਸੀਂ ਇਹ ਪਹੁੰਚ ਜਿਓ। ਸਟੈਂਡਰਡ ਚੌਂਕ ਆ, ਬਾਵਾ ਟਰੈਕਟਰ ਸੇਲ ਪਰਚੇਜ ਹੰਡਿਆਇਆ, ਹਨਾ।
ਹੂੰ। ਹਾਂਜੀ ਵੀਰੇ।
ਤੇ ਬਾਕੀ ਕਰ ਦਿਓ ਵੀਡੀਓ ਸ਼ੇਅਰ, ਮਿਲਦਾ ਕਿਸੇ ਅਗਲੀ ਵੀਡੀਓ ਦੇ ਨਾਲ, ਧੰਨਵਾਦ ਜੀ।